ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਨਾਲ ਲੱਗਦੇ ਜਿਹੜੇ ਪਿੰਡ ਨੇ ਐਡਰੈਸ ਪਹੁੰਚਣ ਲਈ ਆਪਾਂ ਵੀ ਕਨਫਰਮ ਕਰ ਦਿੰਦੇ ਆ। ਹਰੀਕੇ ਪੱਤਨ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ, ਤੇ ਪੱਟੀ ਤੋਂ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ, ਤੇ ਨਵਾਂ ਪੁਲ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ, ਤੇ ਵੱਡੇ ਸਭਰਾ, ਦੁੱਬਲੀ, ਸੈਦੋ, ਇਹ ਨਾਲ ਲੱਗਦੇ ਜਿਹੜੇ ਬਰਵਾਲਾ, ਚੀਮਾ, ਇਹ ਸਾਰੇ ਪਿੰਡ ਕੁਝ ਦੂਰੀ ਤੇ ਨੇ। ਤੇ ਸੱਜਣੋ, ਅੱਜ ਡੇਟ ਆਪਾਂ ਕਨਫਰਮ ਕਰ ਦਿੰਨੇ ਆ। ਡੇਟ ਹੈਗੀ ਬਾਈ ਗਿਆਰਾਂ ਦੋ ਹਜ਼ਾਰ ਚੌਵੀ। ਤੇ ਆਪਣੇ ਕੋਲੇ ਜਿਹੜਾ ਵਪਾਰ ਵਾਸਤੇ ਚੰਗੇ ਤੋਂ ਚੰਗੇ ਜਿਹੜੇ ਪਸ਼ੂ ਸੇਲ ਪਰਚੇਜ ਦਾ ਆਪਣਾ ਕੰਮ ਆ, ਆਉਂਦੇ ਰਹਿੰਦੇ ਨੇ। ਮੱਝਾਂ, ਗਾਵਾਂ, ਝੋਟੀਆਂ, ਖਾਸ ਕਰਕੇ ਨੀਲੀ ਰਾਵੀ ਦੀਆਂ ਜਿਹੜੇ ਪਸ਼ੂ ਆਪਾਂ ਵੱਧ ਤੋਂ ਵੱਧ ਜਿਹੜੇ ਖਰੀਦਦੇ ਆ ਤੇ ਸੇਲ ਕਰਦੇ ਆ। ਤੇ ਆਪਣੇ ਕੋਲ ਇੱਕ ਨੀਲੀ ਦੀ ਮੱਝ ਵੀ ਆ, ਪਰ ਫਿਲਹਾਲ ਅਜੇ ਸੂ ਕੇ ਹਟੀ ਆ, ਸੂਹ ਸਵਾ ਦੇ ਵਿੱਚ ਆ। ਕੋਈ ਦੁਪਹਿਰ ਨੂੰ ਅੱਜ ਤਿੰਨ ਕੁ ਵਜੇ ਸੂਈ ਸੀ। ਤੇ ਜਿਹੜਾ ਬਿਲਕੁਲ ਆਪਾਂ ਗੱਲ ਕਰੀਏ ਵੀ ਜੋਰ ਜ਼ਾਰ ਪੈ ਗਈ ਪ੍ਰੋਪਰ ਤੇ ਬਹੁਤ ਸੋਹਣੀ ਆ। ਬਾਕੀ ਆਪਾਂ ਕੱਲ ਮਾਰਨਿੰਗ ਟਾਈਮ ਇਹਦੀ ਪ੍ਰੋਪਰ ਵੀਡੀਓ ਬਣਾ ਕੇ ਜਿਹੜੀ ਅਪਲੋਡ ਕਰਾਂਗੇ। ਇੱਕ ਬਸ ਆਪਾਂ ਥੋੜੀ ਝਲਕ ਆ ਜਿਹੜੀ ਉਹ ਤੁਹਾਨੂੰ ਜ਼ਰੂਰ ਇਹਦੀ ਦਿਖਾ ਦਿੰਦੇ ਆ, ਤੇ ਉਹਦੀ ਡਿਟੇਲ ਆ ਜਿਹੜੀ ਆਪਾਂ ਕੱਲ ਵਾਲੀ ਵੀਡੀਓ 'ਚ ਸਾਰੀ ਸਾਂਝੀ ਕਰਾਂਗੇ। ਤੇ ਬਹੁਤ ਸੋਹਣੀ ਆ ਤੇ ਚੰਗੀ ਆ। ਬਾਕੀ ਆਪਾਂ ਪਿੱਛੇ ਜਿਹੜੇ ਇਹਦੇ ਦੱਸ ਦਈਏ, ਫੀਮੇਲ ਕਾਫ ਆ ਗਈ ਆ, ਬਿਲਕੁਲ ਰਾਵੀ ਦੇ ਵਿੱਚ ਆ, ਕੁੱਖ ਬਹੁਤ ਸੋਹਣੀ ਆ ਤੇ ਚੰਗੀ ਆ। ਤੇ ਬਾਕੀ ਗੱਲ ਕਰਦੇ ਆਪਾਂ ਇੱਕ ਜਿਹੜੀ ਆਪਾਂ ਜਰਸੀ ਤੇ ਐਚ ਐਫ ਦਾ ਕ੍ਰਾਸ ਜਿਹੜੀ ਵੈੜ ਆ, ਉਹ ਤੁਹਾਨੂੰ ਜਿਹੜੀ ਆਪਾਂ ਦਿਖਾਉਣੀ ਆ ਇਸ ਟਾਈਮ, ਤੇ ਅੱਜ ਉਹਦੇ ਤੇ ਆਪਾਂ ਜਿਹੜੀ ਝਾਤ ਤੁਹਾਨੂੰ ਮਰਾਉਨੇ ਆ। ਗੱਲ ਕਰੀਏ ਆਪਾਂ ਇਹ ਵੱਛੀ ਦੀ ਤੇ ਬਹੁਤ ਸੋਹਣੀ ਆ, ਦੂਜਾ ਸੂਆ ਸੂਈ ਆ। ਇਹ ਹੈਗੀ ਜਰਸੀ ਬਲੈਕ ਦੇ ਵਿੱਚ ਤੇ ਐਚ ਐਫ ਦਾ ਜਿਹੜਾ ਕ੍ਰਾਸ ਆ ਤੇ ਬਾ ਕਮਾਲ ਆ। ਅੱਜ ਸੂਈ ਨੂੰ ਜਿਹੜਾ ਕੋਈ ਕਰੀਬ ਪੰਜ ਛੇ ਛੇ ਦਿਨ ਦਾ ਜਿਹੜਾ ਸਮਾਂ ਹੋ ਗਿਆ ਵਾ। ਤੁਹਾਨੂੰ ਪਤਾ ਕਿ ਜਰਸੀ ਦੇ ਵਿੱਚ ਜਿਹੜੀ ਹਾਈਟ ਹੁੰਦੀ ਆ ਮੀਡੀਅਮ, ਤਕਰੀਬਨ ਜਿਹੜੀ ਮੀਡੀਅਮ ਪਲੱਸ ਹੀ ਹੋਊਗੀ ਥੋੜਾ ਜਿਹਾ, ਕਿਉਂਕਿ ਐਚ ਐਫ ਦਾ ਕਿਤੇ ਨਾ ਕਿਤੇ ਕ੍ਰਾਸ ਆ, ਕਿਉਂਕਿ ਇਹਦੀ ਜਿਹੜੀ ਫੇਸ ਕੁਆਲਿਟੀ ਆ ਉਹ ਬਿਲਕੁਲ ਜਰਸੀ ਵਾਲੀ ਲੱਗੀ ਆ ਤੇ ਛੋਟਾ ਕੰਨ ਆ। ਤੇ ਜਿਹੜੀ ਇਹਦੇ ਬਾਡੀ ਬਣਤਰ ਦੀ ਗੱਲ ਕਰੀਏ, ਉਹ ਵੀ ਜਰਸੀ ਦਾ ਪੱਖ ਜਿਹੜਾ ਵਧੇਰੇ ਆ, ਕਿਉਂਕਿ ਲੇਵੇ ਦੀ ਬਣਤਰ ਵੀ ਇਹਦੀ ਬਿਲਕੁਲ ਜਰਸੀਆਂ ਵਾਲੀ ਆ ਤੇ ਬਹੁਤ ਸੋਹਣੀ ਆ, ਬਾ ਕਮਾਲ ਆ। ਤੇ ਦੂਜਾ ਸੂਆ ਜਿਹੜੀ ਸੂਈ ਆ, ਅੱਜ ਸੂਈ ਨੂੰ ਪੰਜ ਛੇ ਛੇ ਦਿਨ ਦਾ ਜਿਹੜਾ ਸਮਾਂ ਜਿਹੜਾ ਹੋ ਗਿਆ ਵਾ। ਬਾਕੀ ਆਪਾਂ ਇਹਦੀ ਚੁਆਈ ਨਾਲ ਦੀ ਨਾਲ ਜ਼ਰੂਰ ਤੁਹਾਨੂੰ ਦਿਖਾਉਨੇ ਆ। ਤੇ ਦੁੱਧ ਜਿਹੜਾ ਇਹਦੇ ਥੱਲੇ ਇਸ ਟਾਈਮ ਕੋਈ ਦਸ ਸਾਢੇ ਦਸ ਲੀਟਰ ਹਾਜ਼ਰ ਆ, ਤੇ ਰੇਟ ਇਹਦਾ ਬਹੁਤ ਜਾਇਜ਼ ਰਹਿਣ ਵਾਲਾ ਵਾ।
ਆ ਚੈੱਕ ਕਰੋ। ਗੱਲ ਕਰੀਏ ਇਹਦੇ ਥਣਾਂ ਦੇ ਵੰਡ ਸਪੇਸ ਦੀ, ਬਹੁਤ ਸੋਹਣੀ ਆ, ਨਿੱਗਰ ਕਿਸ਼ਤੀ ਵਾਲਾ ਲੇਵਾ, ਉੱਪਰ ਤੱਕ ਉੱਭਰਿਆ ਹੋਇਆ, ਭਰਿਆ ਹੋਇਆ, ਠੁਕਵਾਂ ਲੇਵਾ। ਇਹ ਨਹੀਂ ਕਿ ਲਫਾਫਾ ਵਾ ਚਾਹੇ ਨਾ ਹਿਲਦਾ ਲੇਵਾ, ਕੋਈ ਮਸਟੈਟਸ ਦਾ ਡਰ ਨਹੀਂ ਇਹਨੂੰ, ਕੋਈ ਕਿਸੇ ਰਕਮ ਦੀ ਜਿਹੜੀ ਥਣ ਦੀ ਪ੍ਰੋਬਲਮ ਨਹੀਂ ਇਹਨੂੰ ਵੱਛੀ ਨੂੰ ਆਊਗੀ। ਤੇ ਰੇਟ ਵੀ ਇਹਦਾ ਬਹੁਤ ਜਾਇਜ਼ ਆ, ਤੇ ਉਹ ਆਪਾਂ ਐਂਡ ਦੇ ਨਾਲ ਦੀ ਨਾਲ ਚੁਆਈ ਕਰਕੇ ਤੇ ਆਪਾਂ ਰੇਟ ਵੀ ਇਹਦਾ ਸਾਂਝਾ ਕਰਾਂਗੇ। ਤੇ ਕਰਦੇ ਹੀ ਰੇਟ ਖੋਲੋ ਇਹਨੂੰ ਮਾੜਾ ਜਿਹਾ। ਤੇ ਪਿੱਛੇ ਵੀ ਬਹੁਤ ਸੋਹਣੀ ਵੱਛੀ ਆ, ਆਪਾਂ ਵੱਛੀ ਬਾਰੇ ਵੀ ਤੁਹਾਡੇ ਨਾਲ ਗੱਲ ਕਰਾਂਗੇ। ਆ ਚੈੱਕ ਕਰੋ, ਤੋਰਾ ਤਾਰਾ ਵੱਛੀ ਦਾ ਬਹੁਤ ਸੋਹਣਾ ਵਾ ਤੇ ਕੂਲੀ ਆ। ਦਿੱਖ ਜਿਹੜੀ ਇਹਦੀ ਪਹਿਲਣਾ ਵਾਲੀ ਆ, ਹੈ ਦੂਜਾ ਸੂਆ, ਬਹੁਤ ਸੋਹਣੀ ਆ, ਬਾ ਕਮਾਲ ਵੱਛੀ ਆ ਵੀ ਇਹ ਨਹੀਂ ਕਿ ਕਿਸੇ ਵੀ ਗੱਲੋਂ ਜਿਹੜੀ ਇਹਦੇ 'ਚ ਬਹੁਤ ਸੋਹਣੀ ਆ। ਹਾਈਟ ਦੀ ਗੱਲ ਕਰੀਏ ਮੀਡੀਅਮ ਪਲੱਸ ਆ ਥੋੜੀ ਜੀ, ਤੇ ਗੱਲ ਇਹਦੀ ਵੇਲ ਦੀ ਕਰੀਏ ਤੇ ਲੰਬਾਈ ਦੇ ਵਿੱਚ ਬਹੁਤ ਜ਼ਿਆਦੀ ਆ ਤੇ ਐਕਟਿਵ ਵੱਛੀ ਆ। ਵੇਖਣ ਦੇ ਵਿੱਚ ਜਿਹੜੀ ਇਹਦੀ ਲੁੱਕ ਆ ਜਾਂ ਆਪਾਂ ਗੱਲ ਕਰੀਏ ਪਰਖ ਦੀ ਤਾਂ ਵੇਖਣ 'ਚ ਪਹਿਲਾਂ ਲੱਗਦੀ ਆ। ਤੇ ਇਹਦੇ ਮਾਲਕਾਂ ਦੇ ਮੁਤਾਬਕ ਜਿੱਥੋਂ ਆਪਾਂ ਖਰੀਦੀ ਸੀ ਉਹ ਕਹਿੰਦੇ ਵੀ ਪਹਿਲੇ ਸੂਏ ਵੀ ਬਾਰਾਂ ਕੁ ਲੀਟਰ ਤੇ ਨਾਰਮਲ ਚੱਲੀ ਆ ਤੇ ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ ਵਾ, ਕਿਉਂਕਿ ਇਹਦਾ ਜਿਹੜਾ ਦੁੱਧ ਆ ਉਹ ਵੀ ਮੱਝਾਂ ਦੀ ਕੁਆਲਿਟੀ ਦਾ। ਤੁਹਾਨੂੰ ਸਾਈਡ ਤੋਂ ਲੇਵਾ ਦਿਖਾਉਣੇ ਆ ਕਿੱਦਾਂ ਬਾਹਰ ਉੱਭਰਿਆ ਹੋਇਆ ਨਜ਼ਰ ਆਉਂਦਾ, ਫਾੜੀਆਂ ਵਾਲਾ ਲੇਵਾ ਜਿਹੜਾ ਇਹਦਾ। ਤੇ ਵੰਡ ਸਪੇਸ ਥਣਾਂ ਦੀ ਗੱਲ ਕਰੀਏ ਤੇ ਬਹੁਤ ਸੋਹਣਾ ਆ, ਚੈੱਕ ਕਰੋ ਤੁਸੀਂ, ਬਿਲਕੁਲ ਟੈਟ ਨਿੱਗਰ ਲੇਵਾ, ਕਿਸੇ ਵੀ ਰਕਮ ਦਾ ਜਿਹੜਾ ਪੋਲਾ ਲੇਵਾ ਨਹੀਂ ਜਾਂ ਹਿਲਦਾ ਹੋਊਗਾ, ਤੇ ਠੰਡੀ ਠੁੰਡੀ ਬਹੁਤ ਜ਼ਿਆਦੀ ਆ। ਆ ਚੈੱਕ ਕਰੋ। ਗੱਲ ਇਹਦੇ ਕੰਨਾਂ ਦੀ ਕਰੀਏ, ਛੋਟਾ ਕੰਨ ਆ ਤੇ ਫੇਸ ਕੁਆਲਿਟੀ ਬਹੁਤ ਛੋਟੀ ਆ ਜਿਹੜੀ ਜਰਸੀਆਂ ਦੇ ਵਿੱਚ ਹੁੰਦੀ ਆ। ਤੇ ਕਿਤੇ ਨਾ ਕਿਤੇ ਜਿਹੜਾ ਐਚ ਐਫ ਤੇ ਜਰਸੀ ਦਾ ਕ੍ਰੋਸ ਆ। ਆ ਵੰਡ ਸਪੇਸ ਥਣਾਂ ਦੀ ਚੈੱਕ ਕਰੋ, ਬਹੁਤ ਨਿੱਗਰ ਤੇ ਚਾਰੇ ਥਣ ਮੁੱਠੀ ਵਾਲੇ, ਇਹ ਨਹੀਂ ਕਿ ਕੋਈ ਵਾਧ ਘਾਟ ਜਾਂ ਕੋਈ ਫੋਟ ਛਾਂਗ ਕਿਸੇ ਵੀ ਰਕਮ ਦੀ ਜਿਹੜੀ ਇਹਨੂੰ ਨਹੀਂ ਲੱਗੀ। ਤਾਂ ਹੀਰੇ ਵੀ ਇੱਕ ਵਾਰੀ ਹੱਥ ਹੁੱਥ ਫੇਰ ਕੇ ਜ਼ਰੂਰ ਵੱਛੀ ਦੇ ਹਵਾਨੇ ਹੁਨੇ ਤੇ ਨਾ ਜ਼ਰੂਰ ਦਿਖਾਈਏ ਆਪਾਂ। ਆ ਚੈੱਕ ਕਰੋ,
ਬਹੁਤ ਠੰਡੀ ਸੀਲ ਹੈ।
ਬਹੁਤ ਠੰਡੀ ਸੀਲ ਆ, ਇਹ ਨਹੀਂ ਕਿ ਕਿਸੇ ਵੀ ਰਕਮ ਦਾ ਜਾਂ ਲੱਤ ਛਾੜਾ ਜਾਂ ਹਨਾ ਭੱਜ ਆ, ਕਿਸੇ ਵੀ ਮਤਲਬ ਭੈਣ ਮੇਰੀ ਨੇ, ਭਰਾ ਨੇ ਜਾਂ ਕਿਸੇ ਬਜ਼ੁਰਗ ਨੇ, ਬੱਚੇ ਨੇ ਚੁਆਈ ਕਰਨੀ ਹੋਵੇ ਹਨਾ।
ਹਾਂਜੀ, ਨਾਰਮਲੀ ਤੇਰਾਂ ਚੌਦਾਂ, ਨਾਰਮਲੀ ਸੇਵਾ ਦੇ ਤੇਰਾਂ ਚੌਦਾਂ ਦੇ ਦਿੰਦੀ ਹੈ।
ਹਾਂ ਬਿਲਕੁਲ, ਹੀਰਾ ਵੀਰ ਕਹਿੰਦਾ ਵੀ ਤੇਰਾਂ ਚੌਦਾਂ ਲੀਟਰ ਨਾਰਮਲ, ਚਲੋ ਜਿੰਨੀ ਪ੍ਰਮਾਤਮਾ ਨੇ ਪਰਖ ਨਰਖ ਦਿੱਤੀ ਹੁੰਦੀ ਵਪਾਰੀ ਨੂੰ ਉਹਦੇ ਮੁਤਾਬਕ ਤੇਰਾਂ ਚੌਦਾਂ ਲੀਟਰ ਤੇ ਨਾਰਮਲ ਏ।
ਹਾਂਜੀ, ਬਾਕੀ ਵੇਖਣ ਨੂੰ ਤਾਂ ਪਹਿਲਾਂ ਨਹੀਂ ਲੱਗਦੀ ਆ ਤੇ ਪਰ ਹੈ ਦੂਸਰਾ ਸੂਆ।
ਪਹਿਲਣ ਦੂਸਰਾ ਸੂਆ ਵਾ ਨਾ।
ਹਾਂਜੀ, ਪਰ ਪਿੱਛੇ ਦੇ ਵੱਛੀ ਜਿਹੜੀ ਬਹੁਤ ਸੋਹਣੀ ਜ਼ਿਆਦਾ।
ਬਿਲਕੁਲ ਜੀ, ਆਪਾਂ ਵੱਛੀ ਤੇ ਝਾਤ ਮਰਾਉਨੇ ਆ ਤੇ ਵੱਛੀ ਬਾਕਮਾਲ ਆ। ਵੱਛੀ ਜਿਹੜੀ ਜਦੋਂ ਆਪਾਂ ਗੱਲ ਕਹਿੰਦੇ ਨੇ ਕੌਮੀ ਹੋ ਜਾਂਦਾ ਵਾ, HF ਦੇ ਵਿੱਚੋਂ ਤੇ ਜਰਸੀ ਦਾ ਜਿਹੜਾ ਕੰਬੀਨੇਸ਼ਨ ਬਹੁਤ ਜ਼ਿਆਦਾ, ਕਿਉਂਕਿ ਇਹਦੇ ਵਿੱਚ ਜਿਹੜਾ ਸੱਤਰ ਪਰਸੈਂਟ ਆ ਜਿਹੜੀ ਇਹ HF ਆ ਗਈ ਆ। ਕਾਰਨ ਕਿੱਥੇ HF ਦਾ? ਕਿਉਂਕਿ ਇਹਦੀ ਜਿਹੜੀ ਵੱਛੀ ਦੀ ਲੈਂਥ ਆ ਤੇ ਹਾਈਟ ਆ ਉਹ HF ਵਾਂਗੂ ਦਿਖਦੀ ਆ। ਤੇ ਗੱਲ ਕਰੀਏ ਤੇ ਛੋਟੇ ਫੇਸ ਕੁਆਲਿਟੀ ਦੀ ਤਾਂ ਉਹ ਬਿਲਕੁਲ ਸੱਜਣੋ ਜਿਹੜਾ ਆਪਾਂ ਗੱਲ ਕਰੀਏ ਜਰਸੀਆਂ ਦੀਆਂ ਸਾਈਡਾਂ ਵਾ, ਕਿਨਾਰੇ ਆ, ਬਿਲਕੁਲ ਜਰਸੀ ਵਾਂਗੂ ਉੱਭਰੀ ਅੱਖ ਤੇ ਡੂੰਘਾ ਜਿਹੜਾ ਇਹਦਾ ਮੱਥਾ ਵਾ ਤੇ ਛੋਟਾ ਕੰਨ ਜਿਹੜਾ ਝਾਤ ਮਾਰਦਾ ਇਹਦਾ, ਤੇ ਬਹੁਤ ਪਿਆਰੀ ਆ। ਤੇ ਜੇ ਗੱਲ ਕਰੀਏ ਆਪਾਂ ਇਹਦੀ ਅੱਗੇ ਵਾਧੇ ਬੰਦੀ ਆ, ਤੇ ਜਿਹੜਾ ਪਸ਼ੂ ਆ ਗਿਆਰਾਂ ਤੋਂ ਬਾਰਾਂ ਮਹੀਨੇ ਦੇ ਵਿੱਚ ਜਿਹੜੀ ਚੰਗੀ ਵੈੜ ਸਮਝੇ ਤਾਂ ਹੀਟ ਦੇ ਵਿੱਚ ਆ ਜਾਂਦੀ ਆ। ਤਕਰੀਬ ਦੋ ਪੌਣੇ ਦੋ ਸਾਲ ਦੇ ਵਿੱਚ ਜਿਹੜੀ ਬਹੁਤ ਐਕਟਿਵ ਵੱਛੀ, ਇੱਕ ਗਾਂ ਨਹੀਂ ਦੋ ਦੋ ਨੇ, ਤਾਂ ਇਹੋ ਜਿਹੀਆਂ ਵੱਛੀਆਂ ਤਾਂ ਬਹੁਤ ਘੱਟ ਆਉਂਦੀਆਂ, ਕਰਮਾਂ ਨਾਲ ਮਿਲਦੀਆਂ।
ਐਕਟਿਵ ਬਹੁਤ ਜ਼ਿਆਦਾ।
ਬਾਕੀ ਚਲੋ ਅੱਗੇ ਜਿਹਦੇ ਕੋਲੇ ਵੀ ਜਾਵੇ ਤੇ ਲਾਹੇਵੰਦ ਹੋਵੇ। ਤੇ ਵੀਰ ਜੀ ਆਪਾਂ ਛੱਡ ਦਈਏ ਨਾਲ ਦੀ ਨਾਲ ਇਹਨੂੰ ਥੱਲੇ ਗਾਂ ਦੇ, ਤੇ ਆਪਾਂ ਚੁਆਈ ਸੱਜਣਾ ਨੂੰ ਜ਼ਰੂਰ ਵਿਖਾਈਏ। ਆ ਚੈੱਕ ਕਰੋ, ਫਿਰ ਠੰਡੀ ਸੀਲ ਆ। ਇਹ ਨਹੀਂ ਕਿ ਰੱਸੀ ਪਾਉਣ ਦੀ ਵੀ ਇਹ ਨਹੀਂ, ਰੱਸੀ ਤਾਂ ਇੱਕ ਸੇਫਟੀ ਹੁੰਦੀ ਆ। ਕਈ ਸੱਜਣ ਕਹਿਣਗੇ ਰੱਸੀ ਪਾਉਣੀ ਨਹੀਂ ਚਾਹੀਦੀ। ਰੱਸੀ ਤਾਂ ਦੇਖੋ ਜੀ ਸਾਹਮਣੇ ਦੀ ਦੂਜਾ ਪਸ਼ੂ ਨਿਕਲ ਰਿਹਾ ਤੇ ਪਸ਼ੂ ਉਹਨੂੰ ਮਾਰਨ ਪੈ ਗਿਆ ਤਾਂ ਦੁੱਧ ਡੁੱਲ ਜੂਗਾ। ਕਈ ਵਾਰ ਪਸ਼ੂ ਕੋਈ ਕੋਈ ਵੀ ਕਿਸੇ ਵੀ ਕਾਰਨ ਹੋ ਸਕਦਾ, ਕੋਈ ਮੱਖੀ ਬੈਠ ਗਈ, ਮੱਛਰ ਆ, ਉਹਦੇ ਕਾਰਨ ਕੀ ਹੁੰਦਾ ਕਿ ਪਸ਼ੂ ਲੱਤ ਚੁੱਕ ਜਾਂਦਾ। ਤੇ ਜੇ ਆਪਾਂ ਜੂੜ ਪਾਉਣ ਜਾਂ ਰੱਸੀ ਪਾਉਣ ਗਜਾ ਦਿੰਦੇ ਆ ਤੇ ਉਹਦੇ ਨਾਲ ਕੀ ਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਸ਼ੂ ਕੋਈ ਮਹੀਨਾ ਦੋ ਮਹੀਨਾ ਲਾਸਟ ਟਾਈਮ ਤੇ ਦੁੱਧ ਵੱਧ ਦੇ ਜਾਂਦਾ। ਤੇ ਬਾਹਲੇ ਸੱਜਣ ਯਾਨੀ ਕਿ ਤੀਹ ਪਰਸੈਂਟ ਲੋਕਾਂ ਦਾ ਜਿਹੜੇ ਸਵਾਲ ਹੁੰਦੇ ਆ ਕਿ ਰੱਸੀ ਕਿਉਂ ਪਾਈ, ਤਾਂ ਸੱਤਰ ਪਰਸੈਂਟ ਲੋਕ ਕਹਿੰਦੇ ਵੀ ਰੱਸੀ ਪਾਉਣੀ ਚਾਹੀਦੀ ਆ। ਚਲੋ ਆਪਣੀ ਆਪਣੀ ਸੋਚ ਹੁੰਦੀ ਆ। ਬਾਕੀ ਬਹੁਤ ਸੋਹਣੀ। ਹਜੇ ਵੀਡੀਓ ਦੇ ਵਿੱਚ ਮੈਂ ਦੇਖ ਰਿਹਾ ਕਿ ਹਜੇ ਇਹਦੀ ਲੁੱਕ ਜਿਹੜੀ ਬਾਹਲੀ ਸਾਹਮਣੇ ਨਹੀਂ ਆਉਂਦੀ, ਪਰ ਤੁਸੀਂ ਗਰਾਊਂਡ ਤੇ ਆ ਕੇ ਇਹਨੂੰ ਜ਼ਰੂਰ ਚੈੱਕ ਕਰਿਓ, ਕਿਉਂਕਿ ਗਰਾਊਂਡ ਤੇ ਜਿਹੜੀ ਆ ਇਹ ਅੱਖਾਂ ਦੇ ਸਾਹਮਣੇ ਜ਼ਿਆਦਾ ਸੋਹਣੀ ਨਜ਼ਰ ਆਉਂਦੀ ਹੈ। ਕਿਉਂਕਿ ਇੱਥੇ ਜਿਹੜੀ ਚੀਜ਼ ਮੈਂ ਵੇਖਣ ਡਿਆ ਵੀਡੀਓ ਦੇ ਵਿੱਚ ਤੇ ਥੋੜਾ ਜਿਹਾ ਐਂ ਲੱਗਦਾ ਲਿੱਸਾਪਣ ਹੁੰਦਾ, ਪਰ ਲਿੱਸਾਪਣ ਨਹੀਂ ਹੈ। ਹੁਣ ਆਪਾਂ ਚਵਾਈ ਤੁਹਾਨੂੰ ਨਾਲ ਦੀ ਨਾਲ ਇਹਦੀ ਜ਼ਰੂਰ ਦਿਖਾਉਂਦੇ ਆ। ਆ ਫੜੋ ਫੋਨ ਤੁਸੀਂ ਥੋੜ੍ਹਾ ਜਿਹਾ। ਬਿਲਕੁਲ ਜਿਹੜਾ ਪਸਮਾ ਇਹਦਾ ਆ ਗਿਆ ਵਾ, ਆ ਦੇਖੋ ਜੀ।
ਆ ਚੈੱਕ ਕਰੋ ਜੀ। ਬਾਕੀ ਇਹ ਦੁੱਧ ਆ, ਆਪਾਂ ਜਿਹੜਾ ਤੁਹਾਨੂੰ ਲੀਟਰ ਮਾਰ ਕੇ ਮਿਣ ਕੇ ਜ਼ਰੂਰ ਵਿਖਾਉਂਦੇ ਆ,
ਬੱਚੇ ਨੂੰ ਛੱਡ ਦੇ, ਦੁੱਧ ਹੈਗਾ ਥੱਲੇ ਦੇ।
ਹਨਾ, ਕੋਈ ਗੱਲ ਨਹੀਂ। ਹਾਂਜੀ, ਕਰੀਬ ਇਹਦੇ ਥੱਲੇ ਜਿਹੜਾ ਦਸ ਕੁ ਲੀਟਰ ਦੁੱਧ ਜਿਹੜਾ ਇਸ ਟਾਈਮ ਹਾਜ਼ਰ ਆ। ਬਾਕੀ ਥੋੜਾ ਬਹੁਤ ਆਪਾਂ ਬੱਚੇ ਨੂੰ ਵੀ ਛੱਡਿਆ ਵਾ। ਕੋਈ ਮੇਰਾ ਵੀਰ ਦੋ ਟਾਈਮ ਤਿੰਨ ਟਾਈਮ ਆ ਕੇ ਆਪਦੀ ਚਵਾਈ ਕਰੇ, ਜਾਂ ਗਰੰਟੀ ਦੇ ਵੀ ਕਿਸੇ ਨੇ ਮੰਗਾਉਣੀ ਹੋਵੇ ਤਾਂ ਆਪਾਂ ਥਣਾਂ ਦੀ ਜਿਹੜੀ ਗਰੰਟੀ ਦੇ ਕੇ, ਬਿਲਕੁਲ ਜਿਹੜਾ ਕੋਈ ਭੂਰ ਛੱਟਾ ਨਹੀਂ ਆ, ਕੋਈ ਪਸ਼ੂ ਬਿਮਾਰ ਨਹੀਂ ਆ, ਤੰਦਰੁਸਤ ਆ, ਉਹਦੀ ਗਰੰਟੀ ਦੇ ਕੇ ਆਪਾਂ ਜਿਹੜਾ ਪਸ਼ੂ ਭੇਜ ਸਕਦੇ ਆ। ਤੇ ਬਾਕੀ ਰੇਟ ਇਹਦਾ ਜਿਹੜਾ ਸਾਢੇ ਇਕੱਤੀ ਹਜ਼ਾਰ ਰੁਪਈਆ, ਉਹਦੇ ਚੋਂ ਜਿਹੜਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਆਪਣਾ ਫੋਨ ਨੰਬਰ ਜਿਹੜਾ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five. ਬਾਕੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਐਨੀਮਲ ਤੌਰ ਤੇ, ਚਾਹੇ ਕੋਈ ਸੰਦਾਂ ਬਾਰੇ, ਤੇ ਆਪਣੇ ਨਾਲ ਵੀ ਕੰਟੈਕਟ ਕਰ ਸਕਦਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।